ਉਹ ਜਮਾ ਹੋ ਫਿਰਦੇ ਆ, ਮਾਰੀ ਨਿਗਾਹ ਉਹਨਾਂ ਚ।
ਲੈ ਗਿਆ ਨੀ ਕਿੱਥੇ ਉਹ? ਗਿਆ ਕੁੱਤਾ ਦੇ।
ਉਹ ਫਿਰਦੇ ਜਮਾ ਇਕੱਠੇ।
ਨਵੀਂ ਕੋਠੀ ਆਪਣੀ।
ਮੇਰੀ ਆ।
ਕੀ ਸਾਹਮਣੇ ਉਹ ਸੀ? ਨਾ ਜਿੱਥੇ ਹਰੀ ਤਰਪਾਲ ਬਾਈ ਇੱਧਰ ਰੱਖੋ। ਉਹ ਸਾਹਮਣੇ।
ਪੂਰੇ ਦੋਨੇ।
ਰਾਜਾ ਨੇ ਕੱਟਿਆ ਗਿਆ।
ਦੋਨੇ ਇਕੱਠੇ ਹੀ ਫਿਰਦੇ ਆ।
ਉਹ ਬੈਠਾ, ਉਹ ਸਾਹਮਣੇ, ਉਹ ਬੈਠਾ, ਉਹ ਇੱਧਰ।
ਹਾਂ,
ਬੱਬੂ ਕੀ ਤਰਪਾਲ ਹੈ ਕੋਈ
ਸਾਡੇ ਕੋਲ ਖੜ ਜਾ। ਸਹੀ ਹੋਈ ਸੀ ਬੱਬੂ ਬੁਰਜ ਜਿਹੜੀ ਠੀਕਰੀ ਵਾਲ ਤੇ ਪੱਖੋ।
ਆ ਮੋਟੇ।
ਹੁਣ ਕੱਲਾ
ਓਏ, ਓਏ ਬੂਟੇ।
ਤੇ ਟਾਈਮ ਆ ਬਾਈ 3:50 ਤੋਂ 4:20 ਤੱਕ।
ਉਹ ਮੂੰਹ
ਉਹ ਪਾਣੀ, ਪਾਣੀ ਛੜਾਈ ਜਾਵੇ।
ਮੈਂ ਕੱਲਾ ਹੀ ਪਾ ਰਿਹਾ, ਹੋਰ ਨਹੀਂ ਪਾ ਰਿਹਾ।
ਉਹ ਤੇਰੀ ਮਾਂ ਦੀ ਕਾਸੀਆ।
ਉਹ ਵੀ ਜੈਲੀ ਠੀਕਰੀ ਵਾਲਾ। ਹਾਂ। ਉਹਦਾ ਕੱਲਾ ਹੀ ਹੋ ਗਿਆ ਹੁਣ ਤਾਂ।
ਪਤਾ ਨਹੀਂ ਕੀ ਪ੍ਰੋਬਲਮ ਪੈ ਗਈ ਭੈਣ, ਅੱਜ ਤਾਂ ਹੈਂਗ ਹੀ ਹੋ ਗਿਆ ਸਾਰਾ ਕੁਝ।
ਆ ਗਈ ਵੀ ਜੈਲੀ ਠੀਕਰੀ ਵਾਲਾ।
ਓਏ ਅੰਮ੍ਰਿਤ ਪੱਖੋ ਫਿਰਦਾ ਤੁਹਾਡੇ ਵਾਲੇ ਤੇ ਟਾਈਮ।
ਟਾਈਮ ਨਹੀਂ,
ਟਾਈਮ ਹੈ, ਟਾਈਮ ਹੈ ਨਹੀਂ ਯਾਰ।
ਆ ਗਈ ਤਗੜਾ।
ਕੱਲਾ ਫਿਰਦਾ।
ਉਹ ਥੱਲੇ ਪਾਣੀ ਦਾ, ਪਾਣੀ
ਐ ਨਹੀਂ ਉੱਤੇ ਹਲਾਉਣ ਵਾਲਾ, ਸਾਡੇ ਦਾ ਕੋਈ ਘਰਾਂ ਮੁੰਡਾ ਹੀ।
ਉਹ ਭਰਾ, ਮੈਂ ਥੱਲੇ ਪਾਣੀ ਹਿਲਾ ਦਊਂਗਾ ਨਾ। ਉੱਧਰ ਹੋ ਨਿਗਾਹ ਰੱਖ, ਕੋਲੇ ਖੜ ਜੂ।
ਹੋਇਆ ਪਾਸ ਕੋਈ ਗੌਰ ਕਿ ਨਹੀਂ?
ਹੋ ਜਾਂਦੀ ਹੈ।
ਨਾਲ ਹੀ ਦੋ ਫਿਰਦੇ ਆ ਜਮਾ ਦੋਨੇ ਹੋ ਰਹੇ ਯਾਰ, ਇੱਕ ਇੱਧਰ ਨੂੰ ਮੁੜ ਗਈ, ਇੱਕ ਉਹ ਫਿਰਦੇ, ਦੋਨੇ ਫਿਰਦੇ ਆ।
ਆ ਗਈ ਇੱਧਰ।
ਦੋ ਫਿਰਦੇ ਆ, ਹਾਂ, ਦੋਨੇ
ਆ ਦੇਖ ਫਿਰ ਆਪਣਾ,
ਦੇਖ ਮਾੜਾ ਚੈੱਕ ਕਰ।
ਮੂਹਰੇ ਆ ਗਈ ਵੀ ਜੈਲੀ ਠੀਕਰੀ।
ਦੁਰਮ ਸਰ ਵਗ ਗਿਆ ਉਹ ਫੇਰ। ਕਾਲਾ ਜਿਹਾ ਲੰਘ ਗਿਆ ਹਨਾ। ਬਾਹਲੇ ਲੰਘ।
ਸੁਣ ਸੁਣ ਕੀ ਬੈਠਾ ਸੀ।
ਕੋਈ ਸਾਂਝੀ ਨਹੀਂ ਕਰਦੇ, ਫਿਰ ਆਪਾਂ ਕੀ ਕਰਨਾ?
ਕਰ ਤੂੰ ਦੀ ਪਤਾ ਸੀ।
ਕਿਹਨੂੰ ਕਿਹਨੂੰ ਸਾਂਝਾ ਬਾਈ? ਉਹ ਮੱਝਾਂ ਨਹੀਂ, ਤੋਤਾ ਨਹੀਂ ਬਣੇ।
ਆ ਗਿਆ ਵੀ ਜਮਾ।
ਹੈਂ?
ਕਰ ਲੋ, ਕਰ ਲੋ।
ਤੇ ਹੋਰ ਕਿਹੜਾ ਕਹਿੰਦਾ ਸੀ ਕਰਨਾ?
ਕੋਈ ਨਹੀਂ, ਸਾਰੀ ਕੈਸ਼।
ਉਹਦਾ ਕਹਿੰਦਾ ਸੀ ਕਰ ਦੇ।
ਚੱਲ ਉਹ ਠੀਕ ਨੇ ਬੰਦੇ ਸੀ।
ਤੇ ਫੇਰ ਆਪਾਂ ਹੁਣ ਤੱਕ ਧੱਕੇ ਨਾਲ ਕਰ ਲੈਂਦੇ।
ਕਲੀਅਰ ਨਹੀਂ ਹੋਇਆ, ਇੱਕ ਪਤਾ ਉੱਥੇ ਕਿਹੜਾ ਫਿਰਦਾ ਉਹ ਤਾਂ ਹੈ। ਕਾਲੀ ਕੱਛ, ਕਾਲਾ ਟੂਸਾ, ਕਾਲੇ ਢਿੱਡ ਵਾਲਾ ਫਿਰਦਾ ਉਹਦੇ ਨਾਲ।
ਉਹਦਾ ਵੀ ਉਹ ਕਲੀਅਰ ਹੀ ਜਾਂਦੀ ਆ, ਉਹ ਇਕੱਲੀ ਜਮਾ। ਆ ਯਾ ਦੋੜੀਆਂ ਤੇ ਉਹਦੇ ਤਾਂ ਜਾਂਦੀ ਆ।
ਕੱਲੇ ਆਪਣੇ।
ਇਹ ਨਹੀਂ, ਓਏ, ਉਹ ਜਮਾ
ਆ ਮੇਰਾ ਕਬੂਤਰ ਵੇਖ, ਅੰਮ੍ਰਿਤ ਪੱਖੋ ਆ ਜਾਂਦਾ। ਅੰਮ੍ਰਿਤ ਪੱਖੋ ਦਾ ਸਹੀ ਹੈ।
ਆ
ਖੜਤਾ ਜਾ, ਤੂੰ ਤਾਂ ਖੜਤਾ ਯਾਰ।
ਲੱਗਿਆ
ਲੱਗਿਆ। ਮੈਨੂੰ ਪਤਾ ਦਿੰਦੇ ਆ। ਆਓ ਮੁੰਡੇ ਇੱਧਰ ਨੂੰ ਆ ਰਹੇ।
ਹਾਂ, ਉਹ ਮੁੰਡੇ ਵੀ।
ਆ ਬੱਤੇ ਪਤਾ ਨਹੀਂ ਤੇ ਕੰਪ ਜੇ ਅੜਿਆ ਪਿਆ।
ਉਹਨਾਂ ਤੋਂ ਲਗਾ ਦਿਖਾਈ ਜਾਂਦੇ
ਉਹ ਮੂਹਰੇ ਆ ਗਈ। ਜਲਦੀ ਠੀਕ ਆ, ਮੂਹਰੇ ਆ ਗਈ।
ਮੇਰੇ ਤੇ ਨਾ ਵੱਜੇ ਕੋਈ, ਤੇਰੇ ਕੋਲ ਨਹੀਂ ਬਾਤ।
ਆ ਆ ਗਈ।
ਬਾਈ, ਮਾੜਾ ਪਾਣੀ ਦੇ ਭਾਈ ਬਣ ਕੇ ਗਲਾਸ ਧੋ ਕੇ।
ਇਹਦਾ ਲਾਲ ਵਾਗਲਾ, ਕਾਲੀ ਪੁੱਛ, ਕਾਲੇ ਟੁੱਟੇ ਵਾਲਾ ਲੰਘਿਆ।
ਉਹ ਨਹੀਂ।
ਆਹਾ ਬਈ, ਆ ਰਿਹਾ ਜਮਾ ਤਾਂ ਤੇਰੇ ਖੇਤੇ ਯਾਰ। ਆ ਸੀ, ਆ ਰਿਹਾ ਕੱਲੀ ਆ ਰਹੀ ਜਮਾ।
ਆਏ ਹਾਏ।
ਆ ਰਿਹਾ ਦੋਨੇ ਚੱਕਰ ਹੀ ਮੈਂ ਮੂਰਲਾ
ਐਪੋ ਦੇ ਵਿੱਚ ਚਾਰ ਵਾਰੀ ਫੋਨ ਨੂੰ ਵਿੱਚ ਡਿਪਰੈਸ਼ਨ, ਅੱਖਾਂ ਲਾਲ ਹੋ ਗਈਆਂ ਤੇਰੀਆਂ ਵੀ।
ਉਹ ਮੈਨੂੰ ਆਹ ਕਾਲੀ ਕਾਂ ਦਾ ਟਾਈਮ ਹੈ ਨਾ, ਕਾਲਾ ਡੰਡਾ ਪੂਛ ਵਾਲੀ ਹੁੰਦੀ ਐ ਇਹਨਾਂ ਵਾਲੀ।
ਸਾਡੇ
ਹਾਂ, ਬੱਬੂ ਬੁਰਜ ਵਾਲੀ ਹੈ, ਮੈਨੂੰ ਬੱਬੂ ਬੁਰਜ ਵਾਲੀ ਲੱਗਦੀ ਆ, ਉਹ ਨਹੀਂ ਫਿਰਦੀ ਆ, ਜਦੋਂ ਮਰਜ਼ੀ ਦੇਖ ਲਓ।
ਉਹ ਦੇਖ ਲੈ ਬਈ, ਹੁਣ ਜਮਾ ਕਲੀਅਰ ਆ।
ਇੱਕ ਖੜ ਜਾ ਟਾਈਮ ਬਈ, ਐ ਕਲੀਅਰ ਹੋ ਜਾਣ ਤੇ ਦੂਰਬੀਨ ਨਾਲ ਦੇਖ ਲਓ।
ਕੋਈ ਨਹੀਂ, ਗੋੜ ਥੱਲੇ ਆ ਜਾਣਗੇ ਬਈ।
ਹਾਂ, ਆਪਾਂ ਕਿਹੜਾ ਜਦ ਥੱਲੇ ਆ ਗਈ ਇਹਨਾਂ ਨਾਲ ਇਹਨਾਂ ਸਾਂਝੀ ਚ ਪੱਕੀ ਆ ਹਨਾ।
ਕਿੰਨੇ ਕਿੰਨੇ ਸੀਗੇ?
ਵੀ ਜੇ ਕਲੀਅਰ ਹੋਊਗੀ।
12 ਸੀ।
ਹੈ?
6000 ਮੰਗਦਾ।
3:45 ਤੋਂ 4:20 ਤੱਕ, ਉਹ 3:50 ਤੋਂ 4:20 ਤੱਕ ਦੱਸ ਦੇ ਹਨਾ, ਤਾਹਾਂ ਵਾਲੇ ਤਾਂ ਅੱਧੇ ਘੰਟੇ
ਉਹ ਕੱਦੂ ਨੂੰ ਫੋਨ ਲਾ ਲਾ ਯਾਰ, ਉਹ ਲਾਈ ਜਾਂਦਾ।
ਹੇਲੋ ਬਾਜੀ ਹਨਾ, ਚੌਥਾ ਪਾਣੀ ਦਾ ਪਿਆਰ।
ਆਏ ਮੈਂ ਕਹਿੰਦਾ ਆ ਗਈ ਯਾਰ।
ਕਿਹੜੇ ਕਿਹੜੇ? ਇੱਕ ਤਾਂ ਦਿੱਲੀ ਠੀਕਰੀ ਵਾਲਾ, ਦਿੱਲੀ ਠੀਕਰੀ ਵਾਲੇ ਤੇ ਟਾਈਮ ਆ, ਇੱਕ ਬੱਬੂ ਬੁਰਜ।
ਉਹ ਦੇਖ ਲੈ ਬਈ ਗੁਰ।
ਤੇ ਪੱਖੋਂ ਦਾ ਫਿਰਦਾ ਹੈਗਾ ਨਹੀਂ ਮੈਂ।
ਗੁਰ ਬਾਈ, ਉਹ ਦੇਖ ਲੈ, ਉਹ ਬਹੁਤ ਨਹੀਂ।
ਓ ਓਏ ਹੋ, ਹਰੀਆਂ ਬਗਲਾਂ ਯਾਰ ਆ ਫਿਰਦੀ ਆ ਓਏ, ਇਹਨਾਂ ਦੀ ਤਾਂ ਅੰਬਰ ਦਾ ਉਹਦੇ ਲਈ ਬਜਾਜ ਦੇ ਲਈ ਜੈਲੀ ਠੀਕਰੀ ਵਾਲਾ ਪਈ ਕਿਹੜੀ?
ਓਏ ਆ ਭਾਈ ਦੂਰਬੀਨ ਤੂੰ ਮੈਨੂੰ ਫੜਾ, ਮੈਂ ਤੈਨੂੰ
ਦੂਜਾ ਤੇ ਤੀਜਾ ਨਾਮ ਤਾਂ ਕਹਾ ਚ
ਦੋ ਹੀ ਆ।
ਪਹਿਲਾ ਦੂਜਾ ਹੀ ਆ।
ਜੈਲੀ ਠੀਕਰੀ ਵਾਲੀ ਆ ਬਈ, ਜਮਾ ਕਲੀਅਰ ਆ ਬਈ।
ਪਿਛਲੀ ਜਮਾ ਕਲੀਅਰ ਆ ਹੁਣ।
ਪਿਛਲੀ ਜਮਾ ਕਲੀਅਰ ਆ ਬਈ।
ਹਾਂ ਜਮਾ।
ਗਿਆਨੀ।
ਦਿੱਲੀ ਠੀਕਰੀ ਵਾਲੀ ਬਾਗਲ ਤੌੜੀ ਵਾਲੀ।
ਗਿਆਨੀ।
ਹਾਂ, ਕਲੀਅਰ ਹੋ ਜਾਣ।
ਗਿਆਨੀ, ਮੈਂ ਤੈਨੂੰ ਐਂ ਕਹਿੰਦਾ ਭਰਾ ਬਣ ਕੇ ਚੰਗੋ ਚੰਗੋ ਬਾਈ ਬਣ ਕੇ ਤੈਨੂੰ ਨਿਗਾਹ ਚੜ ਗਿਆ।
ਮੁੜ ਕੇ ਨਹੀਂ ਮੈਂ
ਹਾਂ ਆਹੋ ਗੱਲ ਨਾ ਹੁੰਦੀ ਫੇਰ ਨਹੀਂ ਕਬੂਤਰੀ, ਇਹ ਤਾਂ ਭੈਣੀ ਮੇੜਦੀ ਫਿਰਦੀ ਆ।
ਸਹੀ ਗੱਲ ਹੈ ਵੀ। ਕਰਾਂਗੇ ਜੋ ਹੋ ਗਿਆ ਬਸ।
ਗੱਲ ਪੱਕੀ ਆ, ਉਹ ਚ ਕੀ ਕਬੂਤਰ ਤਾਂ ਤੋਂ ਵੀ ਤੁਰ ਸਕਦਾ ਹਨਾ, ਤਾਂ ਵਾਲੇ ਦਾ ਕੀ ਪਤਾ। ਉਹ ਆਪਾਂ ਕਲੀਅਰ ਹੋਣ ਤੇ ਆ, ਐ ਨੀ ਤੁਸੀਂ ਕਹੋਗੇ ਅੱਧਾ ਘੰਟਾ ਹੋ ਗਿਆ ਤੁਹਾਡੀ ਤਾਂ ਫਿਰਦੀ ਆ ਹੁਣ। ਮੈਂ ਸਹੀ ਕਰ ਉਹ ਲੈ ਰਿਕਾਰਡਿੰਗ ਪਾਈਏ ਸਵਾਦ ਵਾਲੀ ਯਾਰ, ਸਵਾਦ ਹੀ ਨਹੀਂ ਆਉਂਦਾ ਯਾਰ। ਹੈਲੋ, ਕਿਹੜੀ ਆ?
ਓਕੇ ਪਾ ਦੀ।
ਉਹ ਗੌਰ ਕਰ ਲਓ, ਕਬੂਤਰ ਦੋ ਹੀ ਸਹੀ ਹੋਇਆ, ਇੱਕ ਤਾਂ ਖਾਨ ਵੱਧ ਵਾਲੇ ਨੇ ਛੱਡਿਆ ਆ। ਯਾਰ ਚੱਕ ਓਏ, ਕਦਮ ਥਾਲੇ ਫੋਨ ਰੱਖਣਗੇ। ਉਹ ਦੇ ਦਿਓ ਯਾਰ ਕੋਈ ਫੋਨ ਰਿਕਾਰਡਿੰਗ ਪਾਉਣ ਵਾਲਾ।
ਵਿੱਚ ਕੋਈ ਫੋਨ ਆ ਜਾਂਦਾ ਕਿਸੇ ਦਾ।
ਬੋਲ ਪਾ ਯਾਰ।
ਬੋਲ ਜਾ ਓਏ, ਖੜ ਜਾ, ਆ ਗਿਆ ਫੋਨ।
ਉਹ ਲੱਭ ਲੈ ਆਪਣੇ ਲਈ।
ਓ ਬਾਈ, ਦੋ ਹੀ ਸਹੀ ਹੋਇਆ ਕਬੂਤਰ, ਇੱਕ ਤਾਂ ਖਾਨ ਵੱਧ ਵਾਲੇ ਨੇ ਛੱਡਿਆ ਅੰਮ੍ਰਿਤ ਪੱਖੋ ਦੀ ਐਂਟਰੀ ਤੇ।
ਲਾਲ ਚੀਨੀ ਲਾਲ ਬਗਲਾਂ ਵਾਲੀ ਉਹ ਸਹੀ ਆ। ਓਏ ਇੱਕ ਜੈਲੀ ਠੀਕਰੀ ਵਾਲ ਸਹੀ ਆ, ਮੱਜੂ ਕੇਲਿਆਂ ਦਾ ਸਾਂਭਿਆ ਵਿਆ ਬਗਲ ਟੌਰੀ ਵਾਲਾ ਬੱਦਲਾਂ ਨਾਲ ਖੇਡਦਾ ਫਿਰਦਾ। ਉਹ ਦੇਖਦੇ ਆ ਕੀ ਬਣਦਾ। ਦੋ ਹੀ ਸਹੀ ਆ। 3:55 ਦੀ ਅਪਡੇਟ ਆ।
ਉਹ ਆ ਗਿਆ
ਬਾਕੀਆਂ ਤੇ ਟਾਈਮ ਆ, ਬਾਕੀ ਦਾ ਬੈ ਠੀਕ ਆ ਲੱਗਦਾ।
ਓਏ ਰਿਕਾਰਡਿੰਗ ਨਹੀਂ ਪਾਉਣੀ।
ਲੱਖ ਦੇ ਦਿੱਤਾ ਹੁਣ ਮੈਂ ਤਾਂ ਫੋਨ ਦੀ ਲੋਹ ਮਾਰ ਜਾਂਦਾ ਭੈਣ ਦਾ ਖਾਦਾ ਫੁੱਦੂ ਜਿਹਾ ਆ।
ਓਏ ਮੇਰੇ ਪਾ ਹੁਣ ਤੋਤੇ ਕਰਾ ਲੈ, ਕਰਾ ਲੈ ਕਲੀਅਰ
ਸਾਡੇ ਵਾਲੇ ਨੇ ਉਹ ਕਰਤਾ ਆ ਤੇ ਪੱਟੀ ਮੇਸ਼ ਕਰਾਤੀ।
ਮੈਂ ਇਹਦੇ ਪੱਟੀ ਮੇਚ ਕੀ ਕਰਤਾ ਜੀ।
ਫਿਰ ਮੇਰੀ ਡਾਟਾ ਕੇਬਲ ਮੈਨੂੰ ਹੁੰਦੀ, ਮੈਂ ਆਪ ਹੀ ਕਰੀ ਜਾਂਦਾ ਚਾਰਜ ਮੁੰਡੂ ਵੀ।
ਚੰਗਾ ਆ ਤੂੰ ਰਿਕਾਰਡਿੰਗ ਪਾ, ਰਿਕਾਰਡਿੰਗ ਪਾ ਦਾਂਗਾ।
ਤੂੰ ਉਹੀ ਰੱਖੀ ਫਿਰ, ਤੂੰ ਆਪ ਚਾਰਜ ਕਰਿਆ ਕਰ ਪ੍ਰਬੰਧ।
ਚੰਗਾ ਚੰਗਾ, ਤੂੰ ਰਿਕਾਰਡਿੰਗ ਪਾ।
ਕੀ
ਕਿੱਧਰ ਭਾਗੇ ਦੋਨੇ ਭੈਣ ਦੇ ਨੇ? ਆ ਗਏ ਦੋਨੇ।
ਪਾਲ ਮੱਜੂ ਕੇਲੇ ਦਾ ਸਾਂਭਿਆ ਹੋਇਆ ਹੈਗਾ ਤੇ ਦੂਜਾ ਕਬੂਤਰ ਆ ਅੰਮ੍ਰਿਤ ਪੱਖੋਂ ਦਾ। ਦੋ ਕਬੂਤਰੀ ਫਿਰਦੇ ਆ ਬਾਈ। ਹੁਣ ਬੱਬੂ ਬੁਰਜ ਤੇ ਟਾਈਮ ਰਹਿ ਗਿਆ ਕੱਲਾ ਤਿੰਨ ਤੀਜੇ ਤੇ।
ਦੋਵੇਂ ਪੈਰ ਤੇ ਕੀ ਆ, ਦੋਵੇਂ ਪੈਰ ਤੇ ਕੀ ਆ।
ਉਹ ਦੋਵੇਂ ਫਿਰਦੇ ਕੀ ਆ, ਇਹ ਤਾਂ ਬੰਬੀ ਕੱਢੀ ਜਾਂਦੇ ਆ ਪਤੰਦਰ, ਲਗਾਤਾਰ ਵਿੱਥੀਆਂ ਪਾਈ ਜਾਂਦੇ ਆ, ਪਤਾ ਨਹੀਂ ਕੀ ਦਿੰਦੇ ਆ ਪਤੰਦਰ।
ਠੰਡਾ ਪਾਣੀ।
ਹੈ ਠੀਕ ਆ।
ਗੁਰ ਜਿਹੜਾ ਕਬੂਤਰ ਨਾਲ ਫਿਰਦਾ ਉਹਦਾ ਅੰਦਰ ਤੋਂ
ਹਾਂ ਹਾਂ ਹਾਂ।
ਲਾਲਾ ਤਾਂ ਨੂੰ ਥੱਲੇ ਫਿਰਦਾ ਬਾਈ, ਬਾਲੀ ਚੀੜ ਕੱਢਦਾ ਫਿਰਦਾ।
ਉਹ ਨਹੀਂ ਥੱਲੇ ਫਿਰਦਾ।
ਤੁਹਾਨੂੰ ਮੈਂ ਦੱਸਤੀ ਗੱਲ ਐ ਨਹੀਂ ਪਤਾ ਮਾਂ ਜੀ ਦੇਵੇ।
ਇੱਥੇ ਉਹ ਥਾਣ ਵਾਧਾ ਵਾਲਾ ਫਿਰਦੇ ਵਾ।
ਮੈਂ ਪਰ ਤਜਰਬਾ ਵੇਖਿਆ, ਸੌਂ ਲੱਗੇ ਆ ਮੈਨੂੰ ਤਾਂ ਕੋਈ ਨਹੀਂ। ਆਰੇ ਮੇਰੇ ਤਾਂ ਇੱਕ ਤਾਂ ਤੋਂ ਟਾਈਮ 'ਚ ਕਾਲਾ ਕੱਟਿਆ ਗਿਆ, ਇੱਕ ਬਹਿ ਗਿਆ ਕੱਪ ਕਾਲੇ ਪੱਲੇ। ਮੈਨੂੰ ਕੋਈ ਚੱਕਰ ਨਹੀਂ, ਮੇਰੇ ਲਈ ਤਾਂ ਦੋਨੇ ਇੱਕ ਬਰਾਬਰ ਆ। ਮੁੜ ਤਾਂ ਦੋਨੇ ਬਰਾਬਰ ਆ। ਜਦੋਂ ਮੈਂ ਇੱਥੇ ਖੜਾ ਮੈਨੂੰ ਕੋਈ ਚੱਕਰ ਨਹੀਂ, ਸਾਂਝੀ ਕਰੋ ਚਾਹੇ ਨਾ, ਮੇਰਾ ਮੈਚ ਦੇਖਣਾ, ਸਵਾਦ ਲੈਣਾ ਮੈਂ ਤਾਂ, ਮੈਨੂੰ ਕੋਈ ਚੱਕਰ ਨਹੀਂ। ਕਿਉਂ ਵੀ ਬਾਈ,
ਹਣਾ ਵੀ
ਚੱਕ ਬਈ ਫਿਰ ਆਓ
ਆਪਾਂ ਨਾ ਸਹੀ ਰੱਖਣਾ ਸਹੀ।
ਉਹ ਜਮਾ ਕਲੀਅਰ ਆ ਗਈ ਤਾਂ ਬਈ।
ਮੈਂ ਰੌਲਾ ਕਿਵੇਂ ਪੈ ਜੂ? ਪੈਸੇ ਮੇਰੇ ਕੋਲ ਆ, ਜਿਹਨੂੰ ਸਹੀ ਉਹਨੂੰ ਦੇਊਂਗਾ, ਭਾਵੇਂ ਸਾਰਾ ਪਿੰਡ ਹੋ ਜੇ ਇੱਕ ਪਾਸੇ।
ਹੈਲੋ,
ਇਹੋ ਜੀ ਕੋਈ ਗੱਲ ਨਹੀਂ ਹੈਗੀ।
ਦੋ ਹੀ ਸਹੀ ਆ।
ਉਹ ਫਿਰ ਗਈ ਉਹ।
ਉਹ ਮਾਰਨ ਨੇਗਾ।
ਦੇਖੀ ਜਾਂਦੇ ਆ ਹੁਣ।
ਹੁਣ ਕਹਿ ਕਬੂਤਰ ਨਹੀਂ ਦਿਸ, ਮਤਲਬ ਕਹਿ ਕਬੂਤਰ ਨਹੀਂ ਟਾਈਮ ਲੱਗੇ।
ਉਹ ਕਿਉਂ ਗੁਰਲਾਬੀ ਦੀ ਵੀਡੀਓ ਬਣਾ।
ਦੋ ਸਹੀ ਨੇ।
ਇਹ ਗੁਰਲਾਬੀ ਇੱਥੋਂ ਦਾ ਬੁਰਜ ਦਾ ਪੁਰਾਣਾ ਖਿਡਾਰੀ ਆ ਤੇ ਇਹਨੇ ਵੀ ਕਬੂਤਰ ਛੱਡਣੇ ਹੁਣ ਬਾਜ਼ੀਆਂ ਤੇ ਤਿਆਰ ਆ। ਆਪਾਂ ਛਡਾਵਾਂਗੇ ਇਹਦੀਆਂ ਐਂਟਰੀਆਂ ਤੇ ਕਬੂਤਰ। ਗੁਰਲਾਬੀ ਨੇ ਇਹਦਾ ਵੀ ਬਹੁਤ ਸਹਿਯੋਗ ਆ, ਸਭ ਤੋਂ ਜ਼ਿਆਦਾ ਸਹਿਯੋਗ ਆ ਇਹਦਾ ਹਣੀ ਬੁਰਜ ਆ ਗਿਆਨੀ ਦਾ ਸਹਿਯੋਗ ਆ ਮੌਕੇ ਤੇ ਪਿੰਡ ਤੇ ਦੂਜੇ ਵੀ ਸਾਰਿਆਂ ਦਾ, ਪਿੰਡ ਵਾਲਿਆਂ ਦਾ ਆ ਮੁੰਡਿਆਂ ਦਾ ਵੀ ਤੜਕੇ ਦੇ ਨਾਲ ਬੈਠੇ ਆ।
ਗੁਰਲਾਬੀ ਯਾਰ। ਡੌਗੀ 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 ਪੁਲਿਸ ਆ, ਡੌਗੀ ਪੁਲਿਸ
ਕੀ ਕੀ ਤੇਰਾ ਨਾਂ ਹੈਗਾ? ਜਸਨ। ਬੱਬੂ ਬੁਰਜ ਦੇ ਨਾਂ ਤੇ ਕਬੂਤਰ ਫਿਰਦਾ ਪਤੰਦਰਾਂ ਨੇ
ਤੇ ਆ ਗਿਆਨੀ ਆ ਵੀ।
ਇਹਨੂੰ ਪਿਆਰ ਨਾਲ ਕੁੱਤਾ ਕਹਿ ਦਿੰਦੇ ਅੱਗੇ।
ਹੈ।
ਉਹ ਵੀ ਉਹ ਜੋ ਜਾਨ ਬਚਾ ਜੇ ਇੱਥੇ ਜਿਹੜਾ ਉਹ ਡਿੱਗਿਆ ਸੀ ਉਹ ਮੈਨੂੰ
ਕਿੱਥੇ ਜਾਨ ਬਚਾ ਦਈਏ, ਸਾਨੂੰ ਸਾਡੇ ਕਬੂਤਰ ਦੇਖ ਲੈਂਦੇ ਯਾਰ।
ਪਾਣੀ ਦੇ ਦੇ, ਪਾਣੀ ਦੇ ਦੇ।
ਦੇਖ ਲਈ, ਜਦੋਂ ਕਬੂਤਰ ਬਾਅਦ ਚ ਨਿਬੜ ਗਿਆ, ਮੈਂ ਕੰਮ ਕਰਨਾ, ਜਦੋਂ ਪਤਾ ਲੱਗਾ ਦੱਸ ਦੀ ਮੈਨੂੰ।
ਆ ਦੋ ਫਿਰਦੇ ਆ। ਹਾਂ, ਵਾਧੇ ਵਾਲਾ ਟਾਈਮ ਵਾਲਾ।
ਟਾਈਮ ਵਾਲਾ ਹੀ ਆ ਤੇਰਾ ਵਾਧੇ ਵਾਲਾ ਕੱਪ ਤਾਂ ਉਸੇ ਉਹ ਭੈਣ ਚੋਦ ਕੱਪ ਤਾਂ ਚੱਕ ਕੇ ਲਿਆਉਣ ਵਾਲਿਆ ਉਹ ਤੱਪਿਆ ਮੋਟਰਸਾਈਕਲ ਤੇ ਬੰਦਾ ਰੱਖ ਲੋ,
ਉਹ ਆਉਂਦੇ ਆ ਬਈ ਤੋਤੇ, ਉਹ ਆਉਂਦੀ ਆ ਬਈ, ਕਰਾ ਦੇ ਕਰਾ ਜੀ।
ਵਾਧੇ ਵਾਲੇ ਕੱਪ ਪਾਣੀ
ਉਹ ਤਾਂ ਆਉਂਦੀ
ਮੋਟਰਸਾਈਕਲ ਤੇ ਬੰਦਾ ਰੱਖ ਲੋ, ਇੱਕ ਮਿੰਟ ਚ ਆ ਜਾਊਗਾ।
ਬੋਲਾ ਗਾਂ ਦੇ ਬਾਈ ਦਿਨਾਂ ਕੱਪ ਇਕੱਠੇ ਦਾ।
ਐਵੇਂ ਵੀ ਗਾਲੀ ਮਾਰੀ ਤੇ ਸੁਣੀ ਦੇਵਾਂਗੇ।
ਓਏ ਆ
ਆਏ ਕੋਈ
ਕਾਕੇ ਨੂੰ ਭੇਜ ਦੇ, ਮੋਬਾਈਲ ਫੜ ਲੈਂਦਾ ਉਹ ਦੇਖੀ ਤੋਤੇ ਜਿਹੜਾ ਮੁੜਦੀ ਆ ਕਬੂਤਰੀ
ਓਏ ਹੋ ਆ ਗਿਆ ਬਈ ਜੱਲੀ ਠਿੱਕਰੀ ਵਾਲਾ, ਦੇਖ ਲੈ ਜਮਾ ਕਲੀਅਰ।
ਆ ਦੇ ਇੱਥੇ ਮਾਰੀ ਮਾਰੇ ਇਹਦੇ।
ਓਏ ਹੜ ਲੈ ਓਏ, ਓਏ ਏਕਮ ਪਾਣੀ ਭੜਕਾਈ ਜਾਂਦਾ ਹੈਗਾ।
ਇੱਕ ਜਿਹੜਾ ਪਿੱਛੇ ਆਉਂਦਾ ਓਏ ਉਹਦਾ ਦੇਖ।
ਕਿਤ ਕੌਣ ਆ? ਏਕਮ ਉੱਤੇ ਗਿਆ
ਕਿਹੜਾ ਏਕਮ?
ਜੱਲੀ ਠਿੱਕਰੀ
ਕਹਿ ਉਹਨੇ ਜਾ ਕੇ ਥਾਪੜਾ ਮਾਰ ਕੰਨ ਤੇ।
ਦਾ ਫਿਰਦਾ ਦੇਖੀ।
ਕਿੱਥੇ ਭੜਕਾਉਂਦਾ, ਕਿੱਥੇ ਆ?
ਉਹਨੂੰ ਥਾਪੜਾ ਆਈ ਬੱਬੂ ਵਾਲੇ ਕੋਠੇ ਤੇ ਬਹਿ ਗਏ ਦੋਨੇ।
ਓਏ ਆ ਗਈ ਓਏ।
ਜਾ ਵਗ ਜਾ, ਭੱਜ ਜਾ, ਵਗ ਜਾ, ਉਹਨੂੰ ਜਾ ਕੇ ਰੋਕ ਦੇ। ਬੱਬੂ ਆਪਣੇ ਘਰੇ ਫੋਨ ਲਾ, ਉਹ ਬੂਟੇ ਵਾਲਾ ਵਗ ਜਾ ਪਾਣੀ ਭੜਕਾਈ।
ਕਿਹੜਾ ਬੂਟਾ
ਏਕਮ
ਓਏ ਸੋਨੀ ਕੀ ਕਾਲੀ ਕੱਚ ਟੂਸੇ ਵਾਲਾ ਫਿਰਦਾ ਕਿਉਂ ਉਹੀ ਆ ਨਾ ਸੋਨਾ ਖਾਈ ਢਿੱਡ ਕੱਚ ਟੂਸੇ ਵਾਲਾ ਫਿਰਦਾ।
ਕਾਲਾ ਟੂਸਾ ਕਾਲੀ ਕਾਛਾ।
ਬੁਰਜ ਵਾਲਾ ਦਾ ਕੇ ਬੁਰਜ ਛੋਟੇ ਵਾਲਾ
ਛਤਰੀ ਮੰਗਾ ਲਓ ਆਪਦੀ, ਛਤਰੀ ਮੰਗਾ ਲਓ, ਛਤਰੀ ਮੰਗਾ ਲਾ,
ਆ ਗਏ ਤੀਵਰਾ ਦੇਖ ਲਓ ਨੀਲੀਆਂ ਜੋ।
ਇਹ ਕੀ ਸਹੀ ਆ? ਉਹ ਜੈਲੀ ਠੀਕਰੀ ਵਾਲ ਸਹੀ ਹੋ ਗਿਆ, ਜਿਹੜਾ ਬਦਲਾਂ ਨਾਲ ਖੇਡਦਾ ਸੀ, ਸਹੀ ਹੋ ਗਿਆ ਬਗਲ ਟੋਰੀ ਵਾਲਾ।
ਛਤਰੀ ਮੰਗਾ ਲਾ। ਤੇ ਦੂਜਾ ਕਿਹੜਾ?
ਦੂਜਾ ਅੰਬਰ ਦਾ ਪੱਕਾ ਛੋਟੇ ਵਾਲਾ ਕਿੱਥੇ ਆ?
ਆਹ ਬੰਦਾ
ਹੈ
ਉਹ ਫਿਰਦੀ ਜਿੰਨੀ
ਕਿਹੜੀ ਕਿੱਥੇ ਆ?
ਓਏ ਓਏ
ਚੀਨੀ ਤੇਰੀ ਭੈੜੀ ਆ ਬਈ।
ਓਏ ਆ ਜਾਂਦੀ ਆ, ਨਿਗਾਹ ਰੱਖੋ।
ਆ ਤਾਂ ਇਹਨੂੰ ਕਹੀਏ ਇੱਕ
ਹੁਣ ਇਹਨਾਂ ਨੇ ਕਰਨੀ
ਆ ਜਾਂਦੀ ਆ ਮੈਂ ਕਰਾ।
ਭੈਣਾ ਪਾਣੀ ਭੜਕਾਈ ਜਾਂਦਾ।
ਓਏ ਇੱਧਰ ਜਾਂਦੀ
ਕਬੂਤਰ ਦੋਵੇਂ ਸਾਡੇ ਕਬੂਤਰ
ਮੈਚ ਅੱਡਾ ਕੇ
ਉਹ ਸਾਡੇ ਦੋਨੇ ਕਬੂਤਰ ਹੀ ਆ।
ਆਪਦੇ ਦੋਵੇਂ ਸਾਡੇ ਆ।
ਛੋਡੀ ਆ ਅੱਛਾ
ਓਏ ਦੁੰਨੇ ਆਪਣੇ
ਆ ਵੀ ਉਹ ਖਾਣ ਵੱਧ ਦੇ ਨਾਂ ਦੇ ਆ।
ਲੈ ਉਹਰੇ ਕਰ ਫਿਰ ਉਹਨੂੰ ਕਰ ਵੀ ਮੱਜੂ ਗਲਾਂ ਦੀ ਫਿਰਦਾ ਤੈਨੂੰ ਆਪਾਂ ਨੂੰ ਖੜੇ ਰਿਕਾਰਡਿੰਗ ਤਾਂ ਪਾ ਲੈਂਦੇ।
ਇੱਕ ਤੁਰ ਪਏ।
ਆ ਉੱਡੇ ਵਾਲਾ ਮੇਰੇ ਕਾਲੇ ਪੱਲੇ ਦਾ ਕਰਦਾ ਹੁਣ ਵੀ ਮੈਂ ਹੈ ਨਹੀਂ ਕੋਈ ਨਾ ਫਿਰਦਾ ਤਾਂ ਹੈਗਾ ਭਾਵੇਂ ਉੱਡਿਆ
ਜੇ ਡਾਊਨ ਸਾਰਾ ਉੱਡ ਗਿਆ, ਉੱਥੋਂ ਉੱਡ ਗਿਆ। ਹਾਂ ਤੋਤੇ, ਹਾਂ ਤੂੰ ਪਹਿਲਾਂ ਤੂੰ ਤਾਂ ਮੈਨੂੰ ਕਹੀ ਜਾਂਦਾ ਹੈਗਾ।
ਤੂੰ ਉਹਦਾ ਲੈ। ਓ ਬਾਈ ਦੋ ਹੀ ਕਬੂਤਰ ਫਿਰਦੇ ਆ, ਮੱਜੂ ਕੇਲਾਂ ਦੇ ਹੀ ਫਿਰਦੇ ਆ।
ਹੈਂ ਕੋਠੇ ਤੇ ਹੀ ਸੀਗਾ।
ਅੰਮ੍ਰਿਤ ਪੱਖੋ ਦੀ ਐਂਟਰੀ ਦੇ ਸੱਦਿਆ ਖਾਨ ਵਾਢ ਵਾਲੇ ਨੇ ਮੱਜੂ ਕੇਲਿਆਂ ਦਾ।
ਕਿਹਦੇ ਚੋਰੀ ਹੋਈ ਜਾਂਦੇ ਆ?
ਇੱਕ ਜੈਲੀ ਠੀਕਰੀ ਵਾਲ ਦੀ ਐਂਟਰੀ ਤੇ ਆ, ਉਹ ਦੋਵੇਂ ਮੱਜੂ ਕੇਲਾਂ ਦੀ ਆ।
ਉਹੀ ਮਰੀ ਜਾਂਦਾ ਭਕਾਈ, ਉਹੀ ਮਰੀ ਜਾਂਦੇ ਇਹਦੇ ਸਾਹਮਣੇ ਦਬਾਵਾਂਗੇ ਵੀ ਇੱਕ ਪੂਰੀ ਬੋਲੀ ਜਾਣਗੇ ਇਹਦੇ ਮਗਰ ਨਾ ਲੱਗ ਮਰੀ ਜਾਂਦੇ ਤੇ ਭਕਾਈ ਲੋਕ ਤਾਂ ਬੋਲੀ ਜਾਣ।
ਕੌਣ ਆ?
ਹਰਵਿੰਦਰ ਠੀਕਰੀ ਵਾਲ ਦਾ,
ਹਰਵਿੰਦਰ
ਹਰਵਿੰਦਰ ਠੀਕਰੀ ਵਾਲ ਦਾ ਕਬੂਤਰ ਆ, ਜੈਲੀ ਵਾਲੀ ਦੀ ਐਂਟਰੀ ਤੇ ਹੈ।
ਹਾਂ
ਕੀ ਹੋ ਗਿਆ?
ਸਾਂਭਿਆ ਕਿਹਨੇ ਓਏ?
ਕੀ ਹੋ ਗਿਆ ਓਏ?
ਹਰਵਿੰਦਰ ਠੀਕਰੀ ਵਾਲਾ।
ਤੋਤਾ ਕਹਿੰਦਾ ਇੱਥੇ ਕਬੂਤਰ ਚੋਰੀ ਨੇ, ਮੈਂ ਕਿਹਦਾ ਚੋਰੀ ਹੋਇਆ?
ਕੌਣ
ਉਹ ਨਹੀਂ, ਉਹ ਹੋਰ ਸਾਡੇ ਪਿੰਡ ਇੱਕ ਹੋਰ ਵੀ
ਹੈ ਤੋਤੇ ਨੇ ਆਖਿਆ ਕਿਤੇ ਮੇਰਾ ਕਿੱਧਰੋਂ ਨਾ ਆ ਗਿਆ।
ਉਹ ਕਿਹੜਾ ਭੜਕਾਉਂਦਾ ਸੀ ਪਾਣੀ ਸਾਡੇ ਕੋਲ?
ਏਕਮ ਸੀਗਾ, ਏਕਮ
ਉਹ ਏਕਮ ਕਿੱਥੇ ਜਿਹੜਾ ਇੱਥੋਂ ਗਿਆ ਆਪਣੇ ਕੋਲੋਂ ਕਬੂਤਰ ਫੜਨ ਉਹ ਆ।
ਓ ਬਾਈ ਗੌਰ ਕਰ ਲੋ, ਜਿਹੜਾ
ਨਾ ਜਵਾਕ ਜਾ ਏਕਮ ਭੜਕਾਈ ਜਾਂਦਾ
ਜਵਾਕ
ਅੰਮ੍ਰਿਤ
ਯਾਰ ਲੈ ਕੇ
ਕਿਉਂ ਯਾਰ?
ਪੱਖੋ ਦੀ ਐਂਟਰੀ ਤੇ ਆ
ਕਾਸੀ ਕਹਿ ਕੇ ਆਏਗਾ।
ਉਹ ਯਾਰ ਮੰਮੀ ਕਹਿੰਦੀ ਇੱਥੇ ਮੁੰਡਾ ਆਇਆਗਾ ਕਬੂਤਰ ਫੜਨ, ਉਹ ਆਗਾ।
ਖਾਨ ਵਾਧ ਵਾਲੇ ਨੇ ਛੱਡਿਆ, ਉਹ ਵੀ ਮੱਜੂ ਕੇਲੇ ਦਾ ਸਾਂਭਿਆ ਹੋਇਆ ਪਿਰਤੇ ਦਾ। ਉਹ ਦੂਜਾ ਕਬੂਤਰ ਜੈਲੀ ਠੀਕਰੀ ਵਾਲ ਦੀ ਐਂਟਰੀ ਤੇ ਹਰਵਿੰਦਰ ਠੀਕਰੀ ਵਾਲ ਦਾ ਕਬੂਤਰ ਆ, ਉਹ ਵੀ ਮੱਜੂ ਕੇਲੇ ਦਾ ਸਾਂਭਿਆ ਵਿਆ।
ਨਿਗਾਹ ਰੱਖੀ
ਉਹ ਦੁੰਨੇ ਹੀ ਫਿਰਦੇ ਆ ਮੱਜੂ ਕੇਲਿਆਂ ਦੇ। ਤੀਜੇ ਤੇ ਟਾਈਮ ਆ,
ਦੂਜੇ ਦੇਖਣ
ਕਿੰਨੇ ਵਜੇ ਤੱਕ ਟਾਈਮ ਆ ਬਾਈ ਫਿਰ?
ਟਾਈਮ ਆ ਤੀਜੇ ਤੇ ਬੱਬੂ ਬੁਰਜ ਤੇ 3:50 ਤੋਂ 4:20 ਤੱਕ ਟਾਈਮ ਆ। 4:01 ਹੋ ਗਏ, 19 ਮਿੰਟ ਬਾਕੀ ਆ।
ਕਿੰਨੇ?
ਕਬੂਤਰੀ ਵੀ ਇੱਕ।
ਹਾਂ ਬਸ ਹੁਣ ਇੱਕ ਦੀ ਛੋਟੇ ਦੀ ਹੋਰ
ਯਾਰ ਕਿਹੜੇ ਆ ਦਿਖਾ ਦੇ।
ਲਾਲ ਪੂਸਾ ਜਣ ਵਾਲਾ ਫੁੱਦੂ ਠੰਡਾ ਹੋ ਗਿਆ ਨਾ, ਤੜਕੇ ਵੀ ਠੰਡਾ ਲੱਗ ਗਿਆ ਭੈਣ, ਤਾਂ ਹੀ ਤੇ ਨਹੀਂ ਲੰਮੀ ਬਾਕੀ
ਹਨਾ।
ਉਹ ਕੀ ਨਾਮ ਆ, ਨਾਮ ਕੀ ਹੈਗਾ?
ਇਹ ਮਾਲ ਮੇਰਾ 10 12 ਦਿਨ ਪੜਾਕੇ ਪੈਂਦੇ ਹੁੰਦੇ ਹਨਾ ਯਾਰ, ਹਨਾ ਓਏ ਲੰਬੀ ਵਾਗੀ।
ਦਵਿੰਦਰ ਜਾਂਦੇ ਸਰ। ਆਹ ਲੈ ਫੜਾ ਲੈ ਚੱਕ।
ਆ ਲੈ ਫੜਾ ਕੇ ਆ।
ਕਾਲਾ ਕੋਬਰਾ ਓਏ ਦੇਖੀ ਧਰਮਸ਼ਾਲਾ ਤੇ ਗਿਆ ਤੈਨੂੰ
ਬੜਾ ਕੁੱਤਾ ਦੇਖ, ਕੁੱਤਾ ਦੇਖੀ ਦਾ ਉਹ ਭਰਾਵਾ ਪਹਿਲੇ ਲੱਭਦਾ ਕਬੂਤਰ ਬਾਜੀ ਦਾ ਮੈਨੂੰ ਇੱਕ ਬਾਜੀ ਦਾ 5-6 ਵਜੇ ਛੱਡ ਦੇ ਨੂੰ ਕੋਈ ਲੱਭਿਆ ਆ ਪਹਿਲੇ ਕਬੂਤਰ ਬੈਠਾ ਫਿਰ ਇਹਦਾ ਬਹਿ ਕਰਦਾ।
ਕਬੂਤਰ ਦਾ ਆਪਾਂ ਫੜ ਲਾਂਗੇ ਬਸ ਧਿਆਨ ਰੱਖ। ਇਹ ਆ ਵਿਚਾਰਾ ਚਾਹ ਲੈ ਕੇ ਸ਼ੂਮੀ ਨਹੀਂ ਭਰੀ ਕਣੀ ਕਿੰਨੀ ਵੀ ਰਹੀ।
ਚਾਹ ਤੱਤੀ ਆ ਕਿ ਠੰਡੀ ਹੋ ਗਈ ਇਹ ਤਾਂ ਪਾਲਾ ਪਾਣੀ ਆ ਚਾਹ ਤਾਂ
ਦੇਖੀ ਚਾਹ।
ਪਾਣੀ ਪਿਆਰੋ ਮੈਨੂੰ ਇੱਕ ਨਾ ਫਿਰ ਚਾਹ ਲਿਆ ਰੇ ਪਹਿਲਾਂ ਪਾਣੀ
ਕਿੰਨੀ ਭਰ ਕੇ ਚਾਹ ਦੀ ਲੈ ਕੇ ਨੇ ਪੀਤੀ ਵੀ ਨਹੀਂ ਗਈ।
ਮੈਂ ਪੀਣਾ ਯਾਰ ਵਕਤ ਜਿਆ।
ਦੋ ਤੇ ਭੈਣ ਦੇ ਖਸਮ ਇੰਨੀਆਂ ਰਿਕਾਰਡਿੰਗਾਂ।
ਦੂਸਰੇ ਕਿਸੇ ਦਾ ਖੜੀ ਆ
ਫਿਰ ਪਾਰਟੀ
ਪਾਰਟੀ ਕਰਾਂਗੇ ਪੱਕਾ।
ਲਿਆ ਦਈਏ। ਅੱਜ ਆਇਆ ਵਾ ਤੋਤਾ ਤੋਤਾ ਤੋਤੇ ਨੇ ਅੱਜ ਮੋਢੇ ਲਾਲ ਮੋਢੇ ਕਰੇ ਹੋਏ ਆ।
ਇੱਥੇ ਹੈਗੇ ਦੋ ਸਮਾਂ
ਅੱਜ ਤੋਤਾ ਆਇਆ, ਤੋਤਾ ਲਾਲ ਮੋਢੇ ਕਰਕੇ।
ਤੋਤੇ ਨੇ ਦੋ ਵਾਰੀ ਕਰੀ ਮੇਰੇ ਨਾਲ ਕੋਈ ਨਾ ਤੋਤੇ ਨੇ ਆ ਜੀ ਤੀਜੀ ਯਾਰ ਕੋਈ ਨਾ ਤੋਤੇ ਜਾ ਦਾ ਪਰੇ ਨੂੰ ਮੂੰਹ ਕਰ ਤੋਤੇ ਨੂੰ ਮੂੰਹ ਕਰਿਆ ਕਰ।
ਕੋਈ ਨਾ।
ਕੋਈ ਨਾ।
ਓਏ ਦੋ ਹੀ ਕਬੂਤਰ ਫਿਰਦੇ ਆ, ਮੱਜੂ ਕਿਆਲਿਆਂ ਦੇ ਫਿਰਦੇ ਆ, ਜੈਲੀ ਟਿੱਕੀ ਵਾਲ ਫਿਰਦਾ ਓਏ, ਅੰਮ੍ਰਿਤ ਪੱਖੋਂ ਫਿਰਦਾ,
ਗਿਆਨੀ ਵੱਡੇ ਵੀਰ ਚਾਹ ਬਾਰੇ ਪੀ ਲਈ ਆਪਾਂ ਤਾਂ
ਆ ਜਿਹੜਾ
ਦੋਈ ਫਿਰਦੇ ਆ, ਦੋਈ ਦੋਈ ਬਾਗਰ।
ਮਾਰਾ ਗਰਮੀ ਨੂੰ ਗਰਮ ਕੀ ਮਾਰੂ ਯਾਰ। ਉਹ ਵਿਚਾਰ ਦੀ ਕੋਲੋਂ ਦੀ ਰੱਖ ਰੱਖੀ ਵਿਆ ਪੀ ਤਾਂ ਲਈਏ ਕੋਈ ਉਹ ਨਹੀਂ ਹੁੰਦਾ।
ਅਰੇ ਦੇਖ ਲਾ ਉੱਪਰਲੀ ਪੂਰੀ ਤੂੰ ਆ
ਧੰਨਵਾਦ, thank you ਭਰਾ, ਜਿਉਂਦਾ ਵਸਦਾ ਰਹੇ।
ਨਿਗਾਹ ਮਾਰੀ ਵਿੱਚ
ਕਬੂਤਰ ਤੁਹਾਡਾ ਆ ਜਾਊਗਾ, ਬਾਲਟੀ ਕਰਨ ਜੋਗੇ ਹੋਣਗੇ।
ਆ ਜਾ ਬਹਿ ਹੁਣ ਭੈਣ ਨੂੰ ਉਹ ਬੜਾ
ਉਹ ਭੈਣਾ ਕਾਲਾ ਕੋਬਰਾ ਜਾਂ ਤਹਾਂ ਚੜ ਕੇ ਪਤਾ ਨੀ ਕਿੱਧਰ ਨੂੰ ਨਾ ਗੱਲ ਹੈ।
ਉਹਦਾ ਭੈਣ ਨਾਲ ਤੂੰ ਹੀ ਵੜ ਗਿਆ ਮੇਰਾ ਸਾਲਾ। ਆ ਜਾਂਦਾ ਮੇਰਾ ਹੱਥ ਤਾਂ ਨਹੀਂ ਵੜਿਆ ਹਨਾ ਓਏ ਸਾਲਾ ਭੈਣ ਦਾ ਫਿਰ
ਪ੍ਰੈਸਟ ਲੈ ਲਾ ਵੀ ਉਹੀ ਭੱਜ ਗਏ।
ਜਿੰਨਾ ਦੇ ਆਸਾ ਜੋ ਭੱਜ ਗਏ ਸੀ। ਓਏ ਕੋਈ ਭੈੜੀ ਯਾਰ ਜਿੰਨਾ ਦੇ ਆਸਾ ਸੀ ਉਹ
ਬੜੀ ਬੜੀ ਭੈਣ ਬੜੇ ਤਗੜੇ
ਆ ਜਾਂਦੀ ਆ ਜਾਂਦੀ ਆ ਜਾਂਦੀ ਓਕੇ ਚੱਲ ਰ ਪੁੱਛਾਂਗੇ
17 ਮਿੰਟ
ਤਿੰਨ ਹੋ ਗਏ।
ਭੈਣ ਦੇ ਫੜਨਾ ਤੇ ਮੈਨੂੰ
ਮੈਂ ਤੇਰੇ ਕੁਝ ਨਹੀਂ ਦੇਖੀ ਤਾਂ
ਆ ਫਿਰਦੀ ਆ ਤਾਂ
ਲਾਲ ਬਗਲਾਂ ਵਾਲੀ ਆ ਉਹ
ਹੁਣ ਮੈਂ ਕੁਝ ਨਹੀਂ ਦੇਖੀ ਮੈਂ ਤਾਂ ਇਹਨੂੰ
ਲਾਲ ਚੀਨੀ ਜੀ,
ਦੇਖਿਆ ਤੜਕੇ ਦੀ।
ਇਹਦਾ ਢਿੱਡ ਚੀਨਾ ਜਾਣਾ।
ਹਾਂ ਹਾਂ ਲਾਜੀ
19 ਮਿੰਟ 18 19 ਮਿੰਟ
20 ਦਾ ਹੀ ਆ।
17 ਮਿੰਟ ਰਹਿੰਦੇ ਆ।
ਬੁਰਜ ਵਾਲੇ ਦੇ, ਟੂਸੇ ਵਾਲੇ ਦੇ ਤੁਹਾਨੂੰ ਕਹੀ ਗਿਆ ਸਾਂਝੀ ਕਰ ਲੋ ਗੱਲ ਕਰੀ ਆ ਤੁਸੀਂ ਤੁਹਾਡੀ ਕਰਾਉਂਦਾ ਨੀ।
16 17 ਮਿੰਟ ਰਹਿੰਦੇ ਆ।
ਮੇਰੇ ਕਹੇ ਤੋਂ ਯਾਰ ਐਂ ਕਰ ਮੁੱਕਰ ਕੇ ਦਿਖਾਉਂਦੇ।
ਤਾਂ ਤੁਸੀਂ ਇੱਕ ਦੂਜੇ ਨੇ ਸੀਗੇ ਪਰ ਜਿੰਨੇ ਇੱਕ ਦੂਜੇ ਹੈਗੇ ਸਾਂਝੀ ਕਰ ਲੈਂਦੇ।
ਉਹ ਵੀ ਮੱਜੂ ਕਰਾਂ ਦਾ ਹੀ ਆ, ਕਰ ਲਓ ਸਾਂਝੀ ਕਰਾਂ।
ਅੱਜ ਦਾ ਫਿਰ ਤਾਂ ਧੱਕ ਪਾ ਗਿਆ
ਕਰ ਲਓ ਸਾਂਝੀ ਕੀ ਫਿਰ ਜਿੰਨੇ ਕੀ
ਮਾਰ ਕੇ ਕਿਹੜੀ
ਜਾਂ ਤੇਰਾ ਦੂਜਾ ਜਾਂ ਤੇਰਾ ਪਹਿਲਾ।
ਉਹ ਗਾਂਹ ਨਿਕਲ ਗਿਆ ਓਏ।
ਹੋ ਗਈ।
ਥੱਲੇ ਬੰਦੇ ਭੇਜ ਦਿਓ, ਚੱਕ ਕੇ ਲੈ ਜਾਓ, ਕਬੂਤਰ ਰੱਖੇ ਹੋਏ ਉੱਥੇ।
ਕਿੱਥੇ ਆ?
ਚਲੋ।
ਲੈ।
ਫਿਰਦੀ ਆ।
ਹਾਂ ਹਾਂ, ਨਿਗਾਹ ਨਿਗਾਹ ਤੂੰ ਭੇਜ ਦੇ ਥੱਲੇ ਭੱਜ ਗਿਆ।
ਉਹ ਗਈ ਗਈ ਗਈ। ਹਣੀ ਜਾਈ ਭੱਜ ਕੇ ਹਣੀ ਨਾ ਓਏ। ਹੋ ਗਈ ਬੂਤੀ ਉੱਥੇ। ਹੋ ਗਈ।
ਉਹ ਗਈ।
ਉਹ ਡੇ ਪਿਆ।
ਸੀਰਾ ਸੀਰਾ ਭਾਗ ਜਾ।
ਕੋਠਾ ਕਬੂਤਰ ਦੇ ਪਾਸੇ ਦੇ।
ਇਹ ਉਹ ਆ ਗਿਆ, ਉਹ ਡਿੱਗ ਪਿਆ ਵਿੱਚ।
ਹੈਲੋ, ਇਹਦਾ ਇਹਨਾਂ ਦੇ ਜੱਸ ਕੇ ਆ।
ਮੈਂ ਇਹਦਾ ਸੀਰਾ।
ਗਿਆਨੀ।
ਓਏ ਟਾਈਮ ਰਹਿੰਦਾ 20 ਤੇ ਆ।
ਉਹ ਗਿਆਨੀ।
ਹੁਣ ਤੇਰਾ ਜਾਂ ਦੂਜਾ ਗਾ, ਜੇ ਉਹ ਆ ਗਿਆ ਤੇਰਾ।
ਮੇਰਾ ਵਾਧੇ ਵਾਲਾ ਪਹਿਲਾ ਬਣਦਾ।
ਪਹਿਲਾ ਕਿਧਰੋਂ ਬਣਦਾ ਹੁਣ ਦਾ ਸਾਂਝੀ ਤਾਂ ਹੋ ਕਰੀ ਆ।
ਉਹਦਾ ਦੂਜੇ ਦਾ ਵਾਧਾ ਨਹੀਂ ਸੀ।
ਹੈਂ?
ਟਾਈਮ ਰਹਿੰਦਾ ਆਪਣੇ ਕਬੂਤਰ ਦੇ ਮਾਰੇ।
ਉਹ ਵਾਧੇ ਦਾ ਕੱਪ ਬਣਦਾ ਅਗਲਾ ਪਹਿਲਾਂ।
ਅੱਛਾ, ਵਾਧੇ ਦਾ ਕੱਪ ਬਣਦਾ।
ਵਾਧੇ ਦਾ ਕੱਪ ਬਣਦਾ।
ਵਾਧੇ ਦਾ ਕੱਪ ਬਣਦਾ ਹੁੰਦਾ, ਵਾਧੇ ਦੀ ਸਾਂਝੀ ਕਰੀ ਵੀ ਸੀ ਤੈਨੂੰ ਦੀ। ਅੱਛਾ, ਵਾਧੇ ਦਾ।
ਚਲੋ, ਉਹ ਖੱਟੀ ਦੀ ਟੈਂਕੀ ਹੈ ਸਫੈਦੇ ਕੋਲੇ।
ਉਹ ਜਵਾਕ ਜਾ ਚੜ ਗਿਆ ਹੋਰ ਹੋਰ ਜਵਾਕ ਫੜਿਆ।
ਕਿਹੜਾ ਬੰਦਾ?
ਆਪਣੇ ਆ ਇਹਦਾ ਬੰਦਾ।
ਆ ਬਾ ਕੋਈ ਨਾ ਖੜ ਜਾ।
ਉਹ ਚੱਕ ਲਾ, ਚੱਕ ਲਾ, ਚੱਕ ਲਾ ਉਹਨੂੰ।
ਦੇਖੋ।
ਆਪਣਾ ਉਹ ਕੱਠੀ ਖੱਟੀ ਕੋਠੀ ਦੇ ਉਹ ਟੈਂਕੀ ਦੇ ਬੈਠਾ।
ਉਹ ਟੈਂਕੀ ਦੇ ਬੈਠਾ ਗੋਲ ਜੀ ਤੇ।
ਉਹ ਨਹੀਂ ਆ
ਦਿਲ ਤਿੰਨ ਚਾਰ ਹੋ ਗਏ ਦੇਖਦੇ ਨੂੰ। ਹੁੰਦਾ ਓਏ ਕੱਲਰ ਦਾ ਹੁੰਦਾ ਮੱਜੂ ਵਾਲਾ ਸਾ ਗਿਆ ਇੱਤੀ, ਪਤਾ ਹੀ ਨਹੀਂ ਕੀ ਕਰਦਾ, ਕੱਲਾ ਹੀ ਫਿਰਦਾ ਹੁੰਦਾ ਕੱਲਾ ਹੀ।
ਫੜਿਆ ਨਹੀਂ ਗਿਆ ਤੂੰ।
ਨਿਗਾਹ ਰੱਖਿਓ, ਨਿਗਾਹ ਰੱਖਿਓ ਮਾੜੀ ਕੋਈ।
ਚਾਹ ਪੀਣੀ?
ਰਹਿ ਗਿਆ ਇੱਕ ਕਬੂਤਰ।
ਕਿਹੜਾ ਰਹਿ ਗਿਆ? ਇਹਨੇ ਤਾਂ ਸਾਂਝੀ ਆ ਦੋ ਦੀ।
ਸਾਂਝੀ ਕਰੀ ਵੀ ਆ? ਸਾਂਝੀ ਕੋ ਪਹਿਲੇ ਦੂਜੇ ਤੱਕ ਦਾ ਕੱਪ ਉਹ ਆ, ਪਹਿਲੇ ਦੂਜੇ, ਪਹਿਲੇ ਨੂੰ 800, ਦੂਜੇ ਨੂੰ 200।
ਜੈਲੀ ਠੀਕਰੀ ਵਾਲ ਦਾ ਨੰਬਰ ਆ ਪਹਿਲਾ। ਦੇਖਦੇ ਆ ਕੀ ਬਣਦਾ ਉਹਤੇ ਟਾਈਮ ਆ।
ਚੱਕ।
ਇੰਨਾ ਟਾਈਮ ਕਿੱਥੇ ਆ?
ਓਏ ਪੁੱਤ ਉੱਥੇ ਵੀ ਜਾਣਾਗਾ, ਇੱਥੇ ਵੀ ਚਾਰ ਪੰਜ ਹੀ ਰਹਿ ਗਏ ਉੱਗੋ, ਉਹ ਚਾਰ ਪੰਜ ਹੀ ਰਹਿ ਗਏ।
ਕਰੋ ਓਏ।
ਚੱਲ ਫੇਰ।
ਚੰਗਾ ਲਈ ਨਹੀਂ ਯਾਰ, ਤੈਨੂੰ ਪਹਿਲਾਂ ਕਹਿੰਦਾ।
ਬਈ ਮੱਜੂ ਵਾਲੇ ਦਾ ਕੱਲਾ ਫਿਰਦਾ, ਬਾਕੀ ਸਾਰੇ
ਆ ਜਾਂਦੀ ਆ। ਚੱਲ।
ਠੀਕ ਆ, ਹਰਵਿੰਦਰ ਠੀਕ ਆ।
ਹਾਂ, ਆ ਗਿਆ ਆ ਗਿਆ।
ਨਿਗਾਹ ਰੱਖ, ਡਿੱਗੂ ਉਹ ਥੱਲੇ, ਉਹ ਤੂੰ ਵੀ ਵਗ ਥੱਲੇ ਹੋ ਓਏ
ਓਏ ਨੰਬਰ ਪਹਿਲੇ ਠੀਕਰੀ ਵਾਲ, ਠੀਕ ਵਾਲ ਦੀ ਐਂਟਰੀ ਤੇ ਸਾਂਭਿਆ ਵਿਆ।
ਹੈਲੋ, ਹਾਂ।
ਟੌਰੀ ਵਾਲਾ ਕੱਲਾ ਹੀ ਫਿਰਦਾ, ਕੱਲਾ ਹੀ ਫਿਰਦਾ ਬੁਰਜ ਕੱਲਾ ਹੀ।
ਮੰਗਾ ਦੇ ਬਈ ਛਤਰੀ ਯਾਰ।
ਦੇਖੋ ਬਾਈ ਕਿ ਬਾਈ ਕਬੂਤਰ ਦਾ ਕਿੰਨਾ ਜ਼ੋਰ ਲੱਗਾ। ਚੌਥਾ ਬੈਠ ਗਿਆ ਸੀਰੇ ਧਰਮਸ਼ਾਲਾ ਵਾਲਾ ਦਾ।
ਹਾਂ।
ਟਾਈਮ ਚ ਆਇਆ ਉੱਪਰੋਂ ਫੇਰ ਤਾਂ ਸਹੀ ਆ, ਬੱਦਲਾਂ ਤੋਂ ਖੇਡਦਾ ਆਇਆ ਹੋਊਗਾ। ਜੇ ਪੱਧਰਾ ਆਇਆ ਬਾਣਾ ਤੋਂ ਪਾਣੀ ਪੂਣੀ ਪੀ ਕੇ ਫੇਰ ਨਹੀਂ ਸਹੀ ਹੋਣਾ, ਕੱਟਿਆ ਜਾਣਾ ਹੈਗਾ ਕੱਟਿਆ।
ਹਾਂ ਬਸ ਇਹ ਕੋਠੀ ਤੇ ਹੀ ਆ।
ਮੇਰਾ ਤਾਂ ਜੇ ਫੋਨ ਆਉਂਦਾ ਨਾ ਫਿਰ ਇਹ ਭੈਣ ਦਾ ਖਤਮ ਲੋ ਹੋ ਗਿਆ ਮੇਰੀ ਪਾਵਰ ਬੈਂਕ।
ਬਾਈ ਬਾਈ ਜਿੰਨੀ ਬੁਰੀ ਅੱਜ ਮੇਰੇ ਨਾਲ ਹੋਈ ਆ ਉਨੀ ਕਿੰਨੇ ਨਹੀਂ ਹੋਈ ਬਾਲਾ ਪੈ।
ਤੇ ਬਾਅਦ ਵਾਲਾ ਕੱਪ ਤੇਰਾ ਦੂਜਾ ਨੰਬਰ ਤੇਰਾ ਗਾ। ਉਹ ਕਬੂਤਰ ਹੁਣ ਤੇਰਾ ਤਾਂ ਕਲੀਅਰ ਸੀ, ਉਹ ਤੇ ਟਾਈਮ ਆ, ਉਹ ਤੀਜੇ ਨੰਬਰ ਦੀ ਆ।
ਜੇ ਉਹ ਆ ਗਿਆ ਫੇਰ
ਬਸ ਹੈ ਹੀ ਨਹੀਂ,
ਤੀਜਾ ਤਾਂ ਹੈ ਹੀ ਨਹੀਂ, ਦੋ ਹੀ ਆ।
ਤੇਰਾ ਦੂਜੇ ਨੰਬਰ।
ਜੇ ਹੁਣ ਜੇ ਉਹ ਆ ਗਿਆ
ਇਹਨਾਂ ਨੂੰ, ਜੇ ਉਹ ਆ ਗਿਆ ਫੇਰ ਤੇਰਾ ਕੁਛ ਨਹੀਂ, ਉਹਨਾਂ ਨੂੰ 200 ਦੀ ਜਿੱਤ ਆ, ਦੂਜਾ ਨੰਬਰ ਆ।
ਹਲੇ ਇਹਨਾਂ ਫਿਰਦਾ ਜਿੰਨਾ ਬੈਠਾ ਹੋਇਆ ਉਹ ਆ ਗਿਆ ਫਿਰ ਉਹਦਾ ਪਹਿਲਾ ਬਣੂ।
ਗਰਾਰੀ ਬਾਜ ਜਾਂਦੇ 30 ਸਕਿੰਟਾਂ ਜਲੂਸ ਨਿਕਲ ਜਾਂਦਾ ਰੇਡ ਤੇ।
ਮੈਨੂੰ ਕਿਹਾ ਇਹਨਾਂ
ਆ ਗਿਆ ਤਾਂ ਆ ਗਿਆ।
ਬਸ ਉਹਦਾ ਪਹਿਲਾ ਜੇ ਇਹ ਬੈਠਾ ਹੋਇਆ ਤੁਹਾਡਾ ਪਹਿਲਾ ਹੋਊ।
96 ਕਰੋੜ।
ਜੇ ਹਾਂ ਫਿਰ ਪਹਿਲਾ ਤੁਹਾਡਾ।
ਮੇਰੀ ਗੱਲ ਸੁਣ ਹੋਇਆ ਉਹਨੂੰ ਟਾਈਮ ਦੇਣਾ ਪਊ, ਕਲੀਅਰ ਆ।
ਉਹ ਆ ਪਿੰਡ ਜਾ ਵੜਿਆ।
ਬਸ ਠੀਕ ਆ, ਕੋਈ ਨਾ ਬਾਈ
ਪਤਾ ਨਾ ਤਾਂ ਮੈਂ ਕਹਿੰਦਾ ਮੈਂ ਛੱਤਰੀ ਲਾ ਲਓ।
ਸਾਂਝੀ ਕਰਨੀ ਸੀ, ਸਾਂਝੀ ਕਰਨੀ।
ਤੁਹਾਡਾ ਚਾਹ ਬਣਾ ਮੈਂ ਤਾਂ ਰਿਕਾਰਡ
ਇਹਨਾਂ ਨੂੰ ਤਾਂ ਮੈਂ ਕਿਹਾ ਡਿੱਗ ਪਿਆ, ਉਹ ਤੇ ਡਿੱਗ ਪਿਆ ਕਿ ਡਿੱਗ ਆ ਫਿਰਦਾ ਆ ਦਈ ਓਏ।
ਸੇਵਾ ਕਰੀ ਮਲੰਗ ਬੰਦੇ।
ਓਏ ਚੰਗਾ ਯਾਰ, ਤੇਰੇ ਨਾਲ ਹੁਣ ਕੌਣ ਜਿਹਦੇ
ਹੂੰ।
ਨਹੀਂ ਦੂਰ ਪਿੰਡ ਕੇ ਆਂਦੇ। ਨਹੀਂ ਮੁੰਡੇ ਹੈਗੇ ਇੱਥੋਂ, ਉਹਨਾਂ ਨੂੰ ਨਾ 100 ਰੁਪਏ ਦਾ ਤੇਲ ਪਵਾ ਕੇ ਤਪੇ ਘੱਲ ਦੇ ਕੱਪ ਚੱਕ ਲਿਆਉਣਗੇ, ਬਣੇ ਬਣਾਏ ਪਏ ਆ ਬਾਈ ਬਣ ਕੇ।
ਬੰਦਾ ਕੋਈ ਨਹੀਂ ਜਾਣ ਵਾਲਾ, ਮਜ਼ਾਕ ਨਹੀਂ ਕਰਦਾ।
ਫਿਰ ਮੈਂ ਬਾਗ ਜੂ ਬਾਈ, ਜਦੋਂ ਬਾਜੀ ਨਿਬੜ ਗਈ ਪੈਸੇ ਆ ਕੇ ਦੇ ਦੂੰਗਾ ਫਿਰ, ਹਨਾ ਵੀ ਮੈਂ ਕੱਪ ਚੱਕ ਲਿਆਉਂ। ਕਿਉਂ ਵੀ ਆਈ ਹੋਊਗਾ ਫਿਰ।
ਬਾਬੇ ਆ ਕੇ ਕੋਈ ਨਾ ਖੜੇ ਰਹਿਣਗੇ।
ਓ ਛਾਤਰੀ ਲਿਆ।
ਕਿਹੜਾ?
ਓ ਬਾਈ ਲਿਆ ਓ ਭਾਈ ਨਾਲ ਕੇ ਆ ਗਿਆ।
ਉਹ ਮਾਰ ਗਿਆ ਟੱਚ।
ਨਾ ਯਾਰ ਇੱਥੇ ਕੀ।
ਉਹ ਕੱਟਿਆ ਗਿਆ ਬਾਈ ਤੁਹਾਡੇ ਵਾਲਾ ਕਬੂਤਰ। ਲੈ ਰਿਕਾਰਡਿੰਗ ਪਾ ਕੇ ਤੁਹਾਨੂੰ ਦੱਸਾਂ ਵੀ ਕੀ ਪ੍ਰੋਗਰਾਮ ਹੁੰਦਾ ਹੈ।
ਨਾ ਗੋਰੇ ਨੂੰ ਠੰਡਾ ਕਰ ਮਾੜਾ, ਉਹ ਕਰ ਲਾ ਓਏ। ਲੈ ਦੇ ਹਾਂ, ਇਹਦੇ ਵਿੱਚ ਰਕੋਲਾ ਮਾੜਾ ਆ, ਇਹਦੇ ਵਿੱਚ ਰਕੋਲਾ ਹੀਟ।
ਕਿਵੇਂ?
ਜਿਹੜਾ ਉਹ ਟਾਈਮ ਵਾਲਾ ਸੀਗਾ।
ਹਾਂ,
ਉਹ ਵੀ ਮੱਝੂ ਕਹਿੰਦਾ
ਬੱਬੂ ਵਰਜ ਵਾਲਾ, ਉਹ ਵੀ ਮੱਝੂ ਗਾਣੇ ਦਾ, ਉਹ ਵੀ ਮੱਝੂ ਕਾਲੇ ਦਾ।
ਭਾਵੇਂ ਤੇ ਮੱਝੂ ਕਾਲੇ, ਮੱਝੂ ਕਾਲੀ ਸੀਗੇ ਹੈ।
ਮੈਂ ਤਾਂ ਲੱਗਦਾ ਇਹ ਚਾਰ ਸਪੇਰੇ ਘੇਰ ਕੇ ਲੱਗਿਆ ਸੀ ਹਨਾ ਓਏ ਗੁਰ।
ਗੁਰਪ੍ਰੀਤ ਚਾਰ ਫਿਰ
ਫਿਰਦੇ ਆ।
ਓਏ ਬਾਈ ਜੈਲੀ ਠੀਕਰੀਵਾਲ ਬਹਿ ਗਿਆ, ਹਰਵਿੰਦਰ ਸਿੰਘ ਦਾ ਬਹਿ ਗਿਆ, ਹਰਵਿੰਦਰ ਠੀਕਰੀਵਾਲ ਦਾ ਬਹਿ ਗਿਆ। ਜੈਲੀ ਠੀਕਰੀਵਾਲ ਦੀ ਐਂਟਰੀ ਤੇ 4:12 ਤੇ ਸਪੈਦੇ ਤੇ ਟੱਚ ਮਾਰ ਗਿਆ, ਕੱਟਤਾ। ਓਏ ਹੁਣ ਪਹਿਲਾ ਨੰਬਰ ਦਾ ਹੈਗਾ ਜੈਲੀ ਠੀਕਰੀਵਾਲ ਦਾ ਬੈਠੇ ਦਾ, ਦੂਜਾ ਨੰਬਰ ਅੰਮ੍ਰਿਤ ਪੱਖੋਂ ਦਾ ਬੈਠੇ ਹੋਏ ਦਾ। ਹੁਣ ਟਾਈਮ ਰਹਿ ਗਿਆ ਬੱਬੂ ਬੁਰਜ ਤੇ ਜਿਹੜਾ ਬੱਦਲਾਂ 'ਚ ਗਾਇਬ ਹੋ ਗਿਆ। ਓਏ 4:20 ਤੇ ਟਾਈਮ ਹੋ ਜੂ ਉਹਦਾ, ਮਿੰਟ 8 ਬਾਕੀ ਆ, ਉਹ ਵੀ ਮੱਜੂ ਕੇਲਾਂ ਦਾ। ਦੇਖਦੇ ਆ ਕੀ ਬਣਦਾ।
ਉਹ ਕਾਲਾ ਆ ਗਿਆ ਓਏ, ਹੋਰ ਆ ਗਿਆ ਕਾਲਾ ਓਏ।
ਓਏ ਆਪਣਾ ਕਾਲਾ ਕਿੱਥੋਂ ਆਇਆ ਉਹ ਬਾਈ? ਬਾਈ ਮੇਰਾ ਤਾਂ ਆਪ ਕਾਲਾ ਆ ਗਿਆ ਬਾਈ, ਸਹੀ ਕਰ ਲੋ ਯਾਰ ਬਾਈ, ਯਾਰ ਐਂ ਕਾਹਤੇ ਕਰ ਯਾਰ?
ਗੋਰਾ ਗੋਰੇ।
ਲੈ ਪਰਾਂ ਕਰੀ, ਮਾੜਾ ਕਰੀ, ਆ ਕਰੀ ਮਿਊਟ।
ਅਹੀਂ ਇਹਨੂੰ ਮਾਰ ਨਹੀਂ।
ਸਾਤੋਂ ਸਾਤਰੀ ਲਾ ਕੇ ਹੈਲੋ ਹਣਾ।
ਉਹ ਸਦੀ ਨੀਲੀ ਕਿਹੜੀ ਦੁਨੀਆ ਚ ਆਇਆ ਇਹ?
ਪਤਾ ਨਹੀਂ ਹੋਰ ਪਾਸੇ ਲਾ ਕੇ। ਓਏ ਇਹ ਆ ਸੂਟੇ
ਓਏ ਹੁਣ ਛਤਰੀ ਮੰਗਾ ਲਾ, ਇੱਥੇ ਨੇ ਘੁਮਾ ਲੈਣਾ ਉਹਨਾਂ ਨੇ।
ਉਹਦੇ ਲਿਆ ਦੀ ਛਤਰੀ ਇੱਕ ਤਾਂ, ਇੱਕ ਉਹ ਲਿਆ ਤੀ, ਇੱਕ ਉਹ ਲਿਆ ਤੀ।
ਹੈਲੋ, ਕਿਵੇਂ ਆ ਅੱਜ ਦੀ ਜੈਲੀ ਜੈਲੀ? ਕਿਵੇਂ, ਕੀ ਕਹਿੰਦੇ? ਆਈ ਯਾਰ, ਆਈ ਯਾਰ। ਚੰਗਾ ਖੜਦਾ, ਮੈਂ ਇੱਕ ਰਿਕਾਰਡਿੰਗ ਪਾ ਲੈਂਦੇ, ਖੜਦਾ।
ਬਈ ਪਰਨਾ ਦੇ ਦੇਗੇ।
ਓਏ ਜਿਹੜੇ ਫਿਰਦੇ ਸੀ ਬਹਿ ਗਏ, ਉਹ ਟਾਈਮ ਚ ਕੱਟਿਆ ਗਿਆ ਸੀ, ਕਾਲਾ ਆ ਗਿਆ। ਅਰਸ਼ ਗਿੱਲ ਦੀ ਐਂਟਰੀ ਤੇ ਉੱਡਿਆ ਹੋਇਆ ਕਾਲਾ ਆ ਗਿਆ। ਹੁਣ ਤਹਾਂ ਤੋਂ ਗੱਲ ਕਰ, ਕੱਟਿਆ ਗਿਆ ਟਾਈਮ 'ਚ, ਮਾਂਜ ਤੇ ਸੀ ਸਾਰੇ, ਆ ਗਿਆ ਕਾਲਾ ਬੱਦਲਾਂ ਚੋਂ।
ਓਏ ਇੱਧਰ ਆ ਜਾ, ਉਹ ਤੇ ਖੜਾ।
ਫੜ ਲਾਂਗੇ।
ਉਧਰ ਨੂੰ ਆ ਜਾ।
ਓਏ ਥੱਲੇ, ਉਹ ਥੱਲੇ, ਉਹ ਥੱਲੇ, ਮੇਰਾ ਸਾਲੇ ਮੇਰੇ ਪੈਰ ਨਹੀਂ ਲੱਗਦੇ ਓਏ। ਓਏ ਐਂ ਕਰ ਓਏ, ਕਿੱਥੇ ਆ ਓਏ ਅਰਸ਼? ਓਏ ਹਣੀ, ਓਏ ਹਣੀ।
ਉਹ ਕਾਲਾ ਉਹ ਵੜ ਗਿਆ। ਫੜ ਕੇ ਭੱਜ ਕੇ ਜਾ ਕੇ ਜਾ।
ਹਣੀ ਓਏ।
ਉਹ ਦੋਨੋਂ ਤਰਫ ਫੜ ਗਿਆ।
ਓਏ ਹਣੀ ਕਿੱਥੇ ਆ?
ਉਹ ਉਹਨਾਂ ਨੂੰ ਕਹਿ ਦੇ।
ਬਈ ਓਏ ਤੇ ਸੰਤਰੀ ਪਰਨਾ, ਓਏ ਉਹਦੇ ਗੰਜੀ ਆ ਯਾਰ, ਸੰਤਰੀ ਪਰਨਾ ਧਰ ਕੇ।
ਬਾਈ ਇਹ ਦੇ ਦੇ ਯਾਰ ਪਰਨਾ।
ਨਹੀਂ ਬਣਾ ਗਿਆ।
ਇਹਨੂੰ ਕਹਿ ਦੇਣਾ ਹੁਣ ਸੀਰੇ ਨੂੰ ਭੇਜ ਦੇ ਜਾਂ ਇਹਨੂੰ ਅੱਗੇ ਜੱਗੇ ਨੂੰ ਭੇਜ ਦੇ।
ਓਏ ਕਿੱਥੇ ਜੇ ਇਹੋ ਜਿਹੇ ਭੈਣ ਪੁੱਤੀ ਦੇ ਹੁਣ ਬਾਦੀ ਨੇ ਜੱਤਿਆ।
ਓਏ ਇਹਨੂੰ ਮੋਹ ਕਰਦੀ ਆਪਣਾ ਉਹ ਕਬੂਤਰ ਬਹਿ ਗਿਆ ਉਹ ਉੱਥੇ ਕਾਲਾ।
ਫੜ ਕੇ ਭੱਜ ਕੇ ਜਾ।
ਜੱਗਾ ਫੜਦਾ ਭਰਾ ਬਣ ਗਿਆ ਕੋਦਾ।
ਜਾ ਯਾਰ, ਇਹ ਜੱਗਾ ਜੱਗਾ ਉਹੀ ਬੜਾ ਫੁੱਦੂ ਬੰਦਾ ਹੈ, ਇੱਥੇ ਮੇਰੀ ਬੇਇੱਜ਼ਤੀ ਕਰਕੇ ਨਾ ਕਿ ਥੱਲੇ ਵਗ ਜਾ।
ਮੈਂ ਤਾਂ ਗਿਆ ਸੀਗਾ।
ਉਹ ਨਵੀਂ ਕੋਠੀ ਨਾਲ ਪਰ ਲੇੜ ਉਹ ਸਪਾਈਡਰ ਕੀ
ਆਇਆ। ਆਇਆ ਆਇਆ ਆਇਆ।
ਓਏ ਕਿਹਨੂੰ ਕਿਹਾ ਭੱਜ ਗਿਆ ਉੱਥੇ, ਭਾਣਾ ਕੋਈ ਚੱਕ ਹੀ ਨਾ ਲੈ ਜੇ ਓਏ।
ਇਹ ਭੱਜ ਗਿਆ ਨਾ।
ਹੋ ਉਹਦੇ ਚਾ, ਹੋ ਉਹਦੇ ਚਾ ਜਿਹੜਾ ਹੋ ਆ।
ਕਿਹੜਾ?
ਹੋ ਹੋ ਹੋ।
ਪਹਿਲੇ ਪਾਸੇ ਕਿੱਧਰ?
ਆ ਛੋਟਾ ਆ, ਛੋਟੇ ਜਿਹੇ, ਛੋਟੇ।
ਨਹੀਂ ਹੋ ਮੰਗ ਨਹੀਂ ਸਪੇਦੇ ਲੰਡੇ ਜੇ।
ਛੋਟੇ ਜਿਹੇ ਆ, ਛੋਟੇ ਜਿਹੇ ਉਹਨਾਂ ਚਾ।
ਫਸ ਗਿਆ ਜਾਂ ਥੱਲੇ ਡਿੱਗ ਪਿਆ ਹੋਊ ਤਾਂ ਜਾਂ ਕੋਈ ਲੈ ਨਾ ਜਾਵੇ।
ਓਏ ਗੁਰ, ਗੁਰ।
ਜੇ ਕੋਈ ਲੈ ਕੇ ਫੜ ਕੇ ਰੱਖ ਲਈ।
ਓ ਗੁਰ, ਉਹ ਗੁਰ ਨੂੰ ਬੁਲਾਈ, ਉਹ ਗੁਰ ਤੋਂ ਪਾਊਡਰ ਨਹੀਂ ਫੜ ਕੇ ਤੂੰ ਤਾਂ ਮੂੰਹ ਬੰਦ ਕਰਾਈਏ।
ਗੁਰ-
ਬੱਬੂ ਬੁਰਜ ਦੇ 5 ਮਿੰਟ ਬਾਕੀ ਆ, 4:15 ਹੋ ਗਏ, ਮਿੰਟ 5 ਹੀ ਬਾਕੀ ਆ, 5 ਮਿੰਟ ਬਾਕੀ ਆ। ਉਹ ਬੈਠਿਆਂ ਨੂੰ ਜਿੱਤ ਮਿਲੂ ਅੱਜ, ਤੁਸੀਂ ਦੇਖ ਲਿਓ ਓਏ।
ਗਾਨੀ ਬਹਾਦਰਪੁਰ ਵਾਲੀ ਨਾ ਹੋਵੇ।
ਐਂਟਰੀ ਤੇ ਇਹ ਮੱਜੂ ਕਿਹੜਾ ਓਏ ਦੂਜਾ ਵੀ ਥਾਨ ਵੱਧ ਵਾਲੇ ਨੇ ਤੇ ਛੱਡਿਆ, ਉਹ ਵੀ ਮੱਜੂ ਕਿਹੜਾ ਦਾ ਸਾਂਭਿਆ ਪਿਆ।
ਸਾਰੇ ਬੈਠ ਕੇ ਮੈਂ ਕਿਹਾ ਗਾਨੀ ਬਹਾਦਰ ਵਾਲੀ ਹੋਵੇ।
ਦੋਨੇ ਬਹਿ ਗਏ ਪਹਿਲੇ ਦੂਜੇ ਨੰਬਰ ਤੇ, ਪਹਿਲੇ ਨੰਬਰ ਵਾਲਾ ਕੱਪ ਲੈ ਗਏ। ਲੈ ਹੁਣ ਟਾਈਮ ਵਾਲੇ ਦਾ ਦੇਖਦੇ ਆ ਕੀ ਬਣਦਾ, ਮਿੰਟ 4-5 ਹੀ ਬਾਕੀ ਆ। ਓਏ
ਓਏ।
ਓਏ ਮੇਰੀ ਗੱਲ ਸੁਣ ਲਾ।
ਦੇਖਾ ਦੇਖਾ ਕਿਹੜਾ ਬੰਦਾ।
ਓਏ ਮੇਰਾ ਦੁਪੱਟਾ ਬੰਨ ਲਿਆ ਹੋਰ।
ਚਲ ਕੋਈ ਨਾ। ਤੇਰਾ ਕਿਹੜੇ ਵੇਲੇ ਰੋਟਾ?
500 ਕਿਦਾ ਪੈਂਟ ਖਾਂ ਬੜੇ ਦਿਲ ਦੇ ਕਮਜ਼ੋਰ ਆ ਦੇਖੀ ਓਏ।
ਮੈਂ ਛੋਟਾ ਓਏ।
ਜਿਹੜਾ
ਜਿਹੜਾ ਪਕਾ ਰੱਖਾ ਸੀ ਆਪਣਾ ਹਨਾ।
ਪਿੰਡ ਵਾਲਾ ਕਬੂਤਰ।
ਨਿੱਕੇ ਪਿੰਡ ਵਾਲਾ ਉਹ ਵੀ।
ਤਾਂ ਨਿੱਕੇ ਹੀ ਪਿੰਡ।
ਨਾ ਨਾ।
ਨਿੱਕੇ ਪਿੰਡ ਵਾਲਾ ਸੀ ਉਹਦਾ ਪਿੰਡ।
ਤੇ ਕਿਹੜਾ ਪਿੰਡ ਵੱਡਾ? ਇਹ ਨਹੀਂ, ਇਹਦਾ ਉਹ ਆ ਜਿਹੜੀਆਂ ਉਹ ਜੱਗਾ ਰਾਮਾ ਕਰਾਉਂਦਾ ਪੈਲਸ ਦੇ, ਉਹ ਵਾਲਾ।
ਇੱਕ ਮਿੰਟ, ਇੱਕ ਮਿੰਟ ਯਾਰ। ਓਏ ਓਏ, ਪੂਛ ਘੰਡ ਜਿਹੜਾ ਕਿੱਥੇ ਲਾਲ ਪੂਛ ਕਾਲੇ ਘੰਡ ਵਾਲਾ ਸੀਗਾ।
ਆ ਬਹਿ ਗਈ। ਆ ਕਿਹੜੇ ਬਾਈ ਦੀ ਆ ਇਹ? ਹੈ ਹੈ ਓਏ ਤੋਤੇ।
ਉਹ ਇੱਥੇ ਜੇ ਬੈਠੀ।
ਇਹਦਾ ਪਹਿਲਾ ਪ੍ਰਾਈਜ਼ ਆ ਓਏ।
ਉਹ ਪੀਲੀ ਦੀ ਕੋਠੀ ਤੇ ਦੇਖ ਕਿਹੜਾ ਬੈਠਾ ਹੈ।
ਹੈ ਤੋਤੇ?
ਇਹਨਾਂ ਦੀ ਆ ਪਹਿਲੇ ਨੰਬਰ ਵਾਲੀ ਆ।
ਪਹਿਲੇ ਨੰਬਰ ਵਾਲੀ ਆ, ਕਿਹਦੀ ਆ, ਕਿਹਦੀ ਆ ਇਹ?
ਓਏ ਆ ਪਰਨਾ ਦਾ ਖੋਲ।
ਪਰਨਾ ਓਏ ਤੋਤੇ, ਤੋਤੇ ਦੱਸ ਤਾਂ ਦੇ ਕਿਹੜੇ ਦੀ।
ਠੀਕਰੀ ਵਾਲਿਆਂ ਦੀ ਸਾਂਭੀ ਸੀ ਆਪਾਂ।
ਅੱਛਾ ਅੱਛਾ ਅੱਛਾ, ਠੀਕ ਹੈ।
ਮੋਟਰ ਗੈਂਗ ਦੀ ਤਾਂ ਨਹੀਂ?
ਜੈਲੀ ਠੀਕਰੀ ਵਾਲੀ ਦੀ ਐਂਟਰੀ ਤੇ ਸੀ ਨਾ ਇਹ, ਜਿਹੜਾ ਗੁਰਵਿੰਦਰ ਠੀਕਰੀ ਆ।
ਹਾਂ।
ਚਲ ਬਹੁਤ ਬਹੁਤ ਵਧਾਈਆਂ।
ਵਧਾਈਆਂ ਤੈਨੂੰ ਭਰਾਵਾ।
ਵਧਾਈਆਂ ਤੋਤੇ ਬਾਈ ਤੈਨੂੰ, ਪ੍ਰਿਤਪਾਲ ਨੂੰ ਵੀ ਬਈ, ਮੋਟੇ ਨੂੰ ਵੀ ਵਧਾਈਆਂ ਬਹੁਤ ਬਹੁਤ, ਤੇ ਤੋਤੇ ਨੂੰ ਵੀ ਵਧਾਈਆਂ, ਤੇ ਨੂੰ ਵੀ ਵਧਾਈਆਂ, ਤੇ ਗੁਰਵਿੰਦਰ ਠੀਕਰੀਵਾਲ ਨੂੰ ਵੀ ਵਧਾਈਆਂ।
ਵਧਾਈਆਂ
ਹੋਰ ਠੰਡਾ ਪਈਏ।
ਲਓ ਬਈ, ਧੰਨਵਾਦ ਜੀ।
ਚੰਗੋ ਬਈ। ਗੁਰਪ੍ਰੀਤ ਦਾ ਮੇਰਾ ਫੋਨ ਆਇਆ, ਕਹਿੰਦਾ ਜੇ ਕਹਿੰਦਾ ਤੂੰ ਇਹਨੂੰ ਬਾਹਰ ਫਰਿੱਜ 'ਚ ਰੱਖ ਲੈ, ਚੰਗੀ ਗੱਲ ਆ, ਨਹੀਂ ਮੈਂ ਕਹਿੰਦਾ ਫੜ ਜੂ ਮੈਂ।
ਹੈ
ਬਸ ਠੀਕ ਆ,
ਬਾ ਹੁਣ ਤਾਂ ਬੰਦ ਕਰ ਦੇ।
ਓਏ, ਹੁਣ ਡਾਟਾ ਡੂਟਾ ਕੇਬਲ ਤੇਰੇ ਕੋਲ ਹੀ ਆ
ਅੱਗ ਹੋਇਆ ਵਾ।
ਠੀਕ ਆ, ਠੀਕ ਆ।
ਨਾਲੇ ਉਹ।
ਸਾਰਾ ਕੁਝ ਹੈਗਾ, ਮੈਂ ਹੁਣੀ ਲਾ ਇਕੱਠਾ।
ਹੁਣ ਹੋ ਗਿਆ ਟਾਈਮ।
ਗੁਰ ਤੂੰ ਡਾਟਾ ਕੇਬਲ ਘਰੇ ਰੱਖਿਆ ਉਹਦੀ ਹਨਾ?
ਕਿਵੇਂ ਸੀ ਹੁਣ? ਹਾਂ ਹੈ
ਕੱਟ ਦੇ।
ਵਾਧੇ ਵਾਲਾ ਮੇਰਾ ਕੱਪ ਆ।
ਕਦੋਂ ਬੈਠਾ ਗਾ?
ਲਾ
ਕੀ ਕਹਿੰਦੇ ਆ? ਕੀ ਪਾਣੀ ਪਿਆ ਦੀ ਜਾ ਕੇ ਸਮਾਨ ਅਰੇ ਕੱਪ
ਚੱਲ ਲਿਖ।
ਬਸ ਕੱਟਿਆ ਗਿਆ ਉਹ ਵੀ। ਹੁਣੀ ਆ ਕੇ ਬੈਠਾ ਹੋ ਰਾਹ ਤੋਂ।
ਹਾਂਜੀ ਬਾਈ, ਬੱਬੂ ਬੁਰਜ ਵਾਲਾ ਬਹਿ ਗਿਆ, ਬਹਿ ਗਿਆ ਉਹ ਤਾਂ।
ਨਹੀਂ, ਦੂਜਾ ਨਾ ਹੋਵੇ, ਦੂਜਾ ਨਾ ਹੋਵੇ।
ਹੁਣ ਤਾਂ ਬੈਠਿਆਂ ਨੂੰ ਜਿੱਤ ਮਿਲ ਗਈ ਜਿਹੜੇ ਬਹਿ ਗਏ।
ਉਹ ਦੂਜਾ ਨਾ ਹੋਵੇ ਤਾਂ।
ਉਹ ਜੈਲੀ ਠੀਕਰੀਵਾਲ ਦੀ ਐਂਟਰੀ ਤੇ ਹਰਵਿੰਦਰ ਠੀਕਰੀਵਾਲ ਦਾ ਕਬੂਤਰ ਆ, ਉਹ ਜਿੱਤ ਗਿਆ ਪਹਿਲਾ ਨੰਬਰ ਵਾਲਾ ਕੱਪ।
ਨਿਬੜ ਗਈ।
ਤੇ ਤਖਾਨ ਬਾਦਲ ਨੇ ਅੰਮ੍ਰਿਤ ਪੱਖੋ ਦੀ ਐਂਟਰੀ ਤੇ ਛੱਡਿਆ, ਦੋਵੇਂ ਮੱਝੂ ਕੇਲਾਂ ਦੇ ਸਾਂਭੇ ਹੋਇਆ। ਇਹ ਦੂਜੇ ਨੰਬਰ ਵਾਲਾ ਕੱਪ ਲੈ ਗਿਆ, 800 200 ਦੀ ਜਿੱਤ ਲੈ ਗਏ। ਬਹੁਤ ਬਹੁਤ ਵਧਾਈਆਂ ਬਾਈ ਇਹਨਾਂ ਨੂੰ।
ਮਾਦੇ ਦਾ ਕੱਪ ਇਹਦੇ।
ਖਾਨ ਵੱਧ ਵਾਲਾ ਲੈ ਗਿਆ, ਉਹ ਵੀ ਲੈ ਗਿਆ ਅਭੀ ਜੋਤ।